ਢੋਂਗੀ ਬਾਬੇ ਨੇ ਸੜਕ ਤੇ ਜਾ ਰਹੀ ਜਨਾਨੀ ਨੂੰ ਦੇਖ ਕੇ ਮਾਰਿਆ ਅਜਿਹਾ ਮੰਤਰ ਕਿ ਜਨਾਨੀ ਵੀ ਬਾਬੇ ਨੂੰ ਦੇਖ ਕੇ ਫਟਾਫਟ ਆਪਣੇ ਉਤਾਰ ਕੇ ਗਹਿਣੇ ਹੱਥ ਤੇ ਰੱਖ ਦਿੱਤੇ। ਉਸ ਤੋਂ ਬਾਅਦ ਜੋ ਬਾਬੇ ਨੇ ਜਨਾਨੀ ਤੇ ਬੰਦੇ ਦੇ ਨਾਲ ਕੀਤਾ ਹੈ, ਇਹ ਦੇਖ ਕੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਜਦ ਤੱਕ ਤਾਂ ਢੋਂਗੀ ਬਾਬਾ ਉੱਥੋਂ ਗਾਇਬ ਹੋ ਗਿਆ। ਸੋ ਦੱਸ ਦਈਏ ਕਿ ਢੋਂਗੀ ਬਾਬੇ ਨੇ ਬੰਦੇ ਤੇ ਜਨਾਨੀ ਨੂੰ ਠੱਗੀ ਦਾ ਸ਼ਿਕਾਰ ਬਣਾਇਆ। ਹਾਲਾਂਕਿ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਅਜਿਹੀਆਂ ਅਨੇਕਾਂ ਘਟਨਾ ਸਾਹਮਣੇ ਆ ਚੁੱਕੀਆਂ ਨੇ, ਪਰ ਲੋਕ ਫਿਰ ਵੀ ਅਜਿਹੇ ਢੋਂਗੀਆਂ ਦੇ ਚੱਕਰਾਂ ਦੇ ਵਿੱਚ ਫਸ ਜਾਂਦੇ ਨੇ। ਤਾਜ਼ੀ ਘਟਨਾ ਫਗਵਾੜਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਜੋੜੇ ਨੂੰ ਬਾਬੇ ਵੱਲੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਦਾ ਸ਼ਿਕਾਰ ਬਣਾਇਆ ਗਿਆ। ਫਗਵਾੜਾ ਦੇ ਮੁਹੱਲਾ ਭਗਤਾਪੁਰਾ ਵਾਸੀ ਇੱਕ ਬੰਦਾ ਤੇ ਜਨਾਨੀ ਜਦੋਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਖੜੇ ਲੋਕਾਂ ਨੇ ਇੱਕ ਬਾਬੇ ਦੇ ਜਾਣ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਲੰਘਿਆ, ਤਾਂ ਉਸ ਤੋਂ ਬਾਅਦ ਆਪਣੀਆਂ ਗੱਲਾਂ ਵਿੱਚ ਲੈ ਕੇ ਪਖੰਡੀ ਬਾਬੇ ਨੇ ਇਹਨਾਂ ਦੇ ਗਹਿਣੇ ਤੇ ਸੋਨੇ ਦੇ ਗਹਿਣੇ ਤੇ ਨਾਲ ਹੀ ਨਕਦੀ ਲੈ ਲਈ ਤੇ ਉਸ ਤੋਂ ਬਾਅਦ ਇਹਨਾਂ ਦੇ ਹੱਥ ਦੂਸਰਾ ਰੁਮਾਲ ਫੜਾ ਦਿੱਤਾ ਹੈ ਤੇ ਜਦੋਂ ਉਹਨਾਂ ਨੇ ਖੋਲ ਕੇ ਦੇਖਿਆ ਤਾਂ ਉਸ ਦੇ ਵਿੱਚ ਕੁਝ ਵੀ ਨਾ ਹੋਇਆ ਤਾਂ ਬਾਬਾ ਫਰਾਰ ਹੋ ਗਿਆ।
ਸਬਜ਼ੀ ਲੈ ਕੇ ਮੈਂ ਪੁਲ ਦੇ ਥੱਲੇ ਗਿਆ। ਜਦੋਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬੇ ਨੇ ਰੋਕਿਆ, ਕਹਿੰਦਾ ਬਾਬਾ ਜੀ ਵੀ ਮੈਨੂੰ ਕੋਈ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ। ਮੈਂ ਕਿਹਾ ਵੀ ਮੈਂ ਪੰਜਾਂ ਪੀਰਾਂ ਦੀ ਜਗ੍ਹਾ ਤਾਂ ਮੈਨੂੰ ਨਹੀਂ ਕੋਈ ਵੀ ਪਤਾ। ਉੱਥੋਂ ਜਿਉਂ ਮੈਂ ਚੱਲਿਆ ਤੇ ਮੈਂ ਹਨੂਮਾਨ ਕੜੀ ਕੋਲ ਦੀ ਹੋ ਕੇ ਤਾਂ ਇੱਧਰ ਨਕੋਦਰ ਰੋਡ ਨੂੰ ਆਉਣਾ ਸੀ। ਜਦੋਂ ਮੈਂ ਤਾਂ ਚੜ੍ਹਾਈ ਚੜ੍ਹਿਆ ਤਾਂ ਚੜ੍ਹਾਈ ਚੜ੍ਹ ਕੇ ਥੋੜ੍ਹੇ ਪੱਕੇ ਰਾਵਣ ਦੇ ਮੂਹਰੇ ਫੇਰ ਗਿਆ ਤੇ ਫੇਰ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਰੋਕਿਆ। ਤੀਵੀਂ ਆਦਮੀ ਪਲਸਰ ਮੋਟਰਸਾਈਕਲ ਤੇ ਤੀਵੀਂ ਆਦਮੀ ਤੇ ਬੰਦੇ ਦੇ ਦੰਦ ਜਿਹੜੇ ਹੈਗੇ ਉਹ ਪਾਨ ਦੇ ਨਾਲ ਲਿਬੜੇ ਆ, ਮੂੰਹ ਦੰਦ ਉਹਦੇ ਸਾਰੇ ਪਾਨ ਦੇ ਨਾਲ ਹੋਏ ਆ। ਉਹ ਤੀਵੀਂ ਆਦਮੀ ਨੇ ਮੈਨੂੰ ਗੱਲਾਂ ਪਾਇਆ, ਬਾਬਾ ਕਰਨੀ ਵਾਲਾ ਫਲਾਨਾ ਧਮਕੜਾ, ਸਾਡਾ ਆਹ ਹੋ ਗਿਆ, ਸੋਨਾ ਇੰਨਾ ਬਣ ਗਿਆ। ਅੱਛਾ, ਉਹ ਪਹਿਲਾਂ ਉਹਦੇ ਕੋਲੋਂ ਉਹਨੇ ਪਤਾ ਨਹੀਂ ਪਿੱਤਲ ਦਾ ਕੜਾ ਜਾਂ ਸੋਨੇ ਦਾ ਉਸ ਬੰਦੇ ਨੇ ਲਹਾਇਆ ਬਾਬੇ ਨੇ, ਤੇ ਕੜਾ ਲਹਾ ਕੇ ਤੇ ਉਹਨੂੰ ਚਿੱਟੇ ਰੁਮਾਲ ਦੇ ਵਿੱਚ ਬੰਨ੍ਹ ਕੇ ਦਿੱਤਾ। ਬੰਨ੍ਹ ਕੇ ਉਹਨੂੰ ਮੋੜਤਾ, ਨੱਠ ਜਾ, ਕਹਿੰਦਾ ਫਲਾਨਾ ਧਮਕੜਾ, ਤੂੰ ਫੇਰ ਕੰਜਰਾ ਫਲਾਨਾ ਧਮਕੜਾ ਆ ਗਿਆ। ਅੱਛਾ, ਮੈਂ ਫੇਰ ਗੱਲ ਗੋਲੀ ਨਹੀਂ, ਮੈਂ ਉੱਥੋਂ ਫੇਰ ਜਦੋਂ ਉਹ ਚਲੇ ਗਿਆ, ਮੇਰੇ ਕੋਲ ਖੜਾ, ਉਹ ਜਾਂਦਾ ਨਹੀਂ ਬੰਦਾ ਜਿਹੜਾ ਮੋਟਰਸਾਈਕਲ ਤੇ ਤੀਵੀਂ ਆਦਮੀ ਆ, ਤੇ ਬਸ ਉਹਨੇ ਮੈਨੂੰ ਇੱਕ ਰੁਮਾਲ ਦਿੱਤਾ ਇਦਾਂ। ਜਦੋਂ ਰੁਮਾਲ ਦਿੱਤਾ ਮੈਂ ਖੋਲਿਆ, ਸਾਨੂੰ ਪਤਾ ਨਹੀਂ ਕੀ ਕੀਤਾ ਹੁਣ ਕੀ ਨਹੀਂ ਕੀਤਾ। ਘਰ ਵਾਲੀ ਦੇ 1.75 ਤੋਲੇ ਦੀ ਚੈਨ ਸੀ, ਵਿੱਚ ਬਾਬੇ ਦੀ ਅੱਧੇ ਤੋਲੇ ਦੀ ਸਿੰਗੀ ਆ ਬਾਲਕ ਨਾਥ ਦੀ, ਤੇ ਕੰਨਾਂ ਦੇ ਵਿੱਚ ਬਾਲੀਆਂ ਸੀਗੀਆਂ। ਮੇਰੇ 1.5 ਤੋਲੇ ਦੀਆਂ ਨੰਤੀਆਂ ਸੀਗੀਆਂ ਕੰਨਾਂ ਦੇ ਵਿੱਚ, ਤੇ ਇੱਕ ਨੰਤੀ ਉੱਤੇ ਸੀ ਅੱਧੇ ਤੋਲੇ ਦੀ, ਤੇ ਉਹ 10,000 ਰੁਪਈਆ ਪਰਸ ਦੇ ਵਿੱਚ ਅਸੀਂ ਲੈ ਕੇ ਫਰਾਰ ਹੋ ਗਏ।
ਕਿੰਨੇ ਜਾਣੇ ਸੀ ਤੁਹਾਨੂੰ ਪਤਾ ਲੱਗਾ?
ਤਿੰਨ ਜਾਣੇ।
ਤਿੰਨ ਜਣੇ।
ਤਿੰਨ ਜਾਣੇ ਸੀ। ਉਹ ਬਾਬਾ ਫੇਰ ਮੂਹਰੇ ਆ ਗਿਆ ਉਹ।
ਕਹਿੰਦੇ 10,000 ਵੀ ਰੱਖ, ਪੈਸੇ ਵੀ ਰੱਖ।
ਇਹ ਜਗ੍ਹਾ ਕਿਹੜੀ ਸੀ ਜਿੱਥੇ?
ਪੱਕੇ ਰਾਮਨ ਦੇ ਬਿਲਕੁਲ ਸਾਹਮਣੇ।
ਸਾਹਮਣੇ ਸੀ।
ਪੁਲ ਦੇ ਥੱਲੇ ਕਿ ਉੱਪਰ?
ਉੱਪਰ, ਉੱਪਰ, ਪੁਲ ਦੇ ਉੱਪਰ।
ਪੁਲ ਦੇ।
ਤੇ ਉਹ ਕਿਹੜੇ ਸਾਧਨ ਤੇ ਸੀਗੇ ਉਹ?
ਉਹ ਮੋਟਰਸਾਈਕਲ, 500 ਮੋਟਰਸਾਈਕਲ, ਕਾਲੇ ਰੰਗ ਦਾ ਮੋਟਰਸਾਈਕਲ ਆ।
500 ਕਾਲੇ ਰੰਗ ਦਾ ਸੀ।
ਤੀਵੀਂ ਨੇ ਕਰੀਮ ਕਲਰ ਦੀ ਕੋਟੀ ਪਾਈ ਆ ਤੇ ਪਤਲੀ ਜੇ ਪੰਦੀ ਆ, ਪੱਕਾ ਰੰਗ ਆ ਉਹਦਾ ਕਾਲਾ।
ਹਾਂ, ਚਿੱਟਾ ਲਾਇਆ ਚੰਦਨ ਦਾ।
ਤੇ ਦੂਜੀ ਜਿਹੜੀ ਜਨਾਬ ਬੰਦਾ ਆ ਤੇ ਉਹ ਡੱਬੀ ਚੱਕਦਾਰ ਕਮੀਜ਼ ਪਾਈ ਆ।
ਤੇ ਜਿਹੜਾ ਬਾਬਾ ਸੀ ਉਹ ਤੁਰ ਕੇ ਆਇਆ ਸੀ ਉਹ?
ਉਹ ਤੁਰ ਕੇ ਆਇਆ ਬਾਬਾ।
ਉਹ ਤੁਰ ਕੇ ਮੋਹਰੇ ਆਇਆ, ਫੇਰ ਮੋੜ
ਪਹਿਲਾਂ ਉਹ ਥੱਲੇ ਵੀ ਮਿਲਿਆ ਸਾਨੂੰ ਤੁਰ ਕੇ ਤੇ ਉੱਪਰ ਪੁਲ ਦੇ ਵੀ ਉਹ ਤੁਰ ਕੇ ਮਿਲਿਆ।
ਬਾਬੇ ਨੇ ਕੋਈ ਨਾਂ ਦੱਸਿਆ ਸੀ ਆਪਣੇ ਗੱਲਾਂ ਗੱਲਾਂ 'ਚ?
ਕੁਛ ਨਹੀਂ ਦੱਸਿਆ ਨਾ ਜੀ, ਕੋਈ
ਨਾ ਨਹੀਂ ਹੁੰਦਾ ਸੀ।
ਉਹ ਵਾਲੀਆਂ ਤੁਹਾਡੀਆਂ ਉਹਨੇ ਖਿੱਚੀਆਂ ਆ ਜਾਂ ਤੁਸੀਂ ਆਪ ਹੀ ਬਣਾਈਆਂ ਉਹਨੂੰ?
ਗੱਲਬਾਤ ਨਹੀਂ। ਕੰਨਾਂ ਚੋਂ ਆਪ ਲਾਈਆਂ ਹੋਣੀ, ਆਪ ਲਾਈਆਂ ਹੋਣੀ,
ਆਪ ਲਾਈਆਂ ਬੰਦੇ ਨੇ,
ਤੁਹਾਨੂੰ ਪਤਾ ਨਹੀਂ ਲੱਗਾ ਵਾਲੀਆਂ ਲਾਈਆਂ ਕਿੱਦਾਂ ਉਹਨੇ?
ਕੋਈ ਪਤਾ ਨਹੀਂ ਲੱਗਾ ਇਦਾਂ ਦੀ ਗੱਲਬਾਤ ਦਾ, ਇੱਕ ਸਕਿੰਟ ਵੀ ਨਹੀਂ ਲੱਗਾ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜਦੋਂ ਲਾਈਆਂ।
ਤੇ ਕੰਪਲੇਂਟ ਦਿੱਤੀ ਤੁਸੀਂ ਮੌਕੇ ਤੇ ਪੁਲਿਸ ਨੂੰ?
ਹਾਂ ਹਾਂ, ਜਾ ਕੇ ਆਏ ਅਸੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਤੇ ਉਹ ਕਹਿੰਦੇ ਅਸੀਂ ਕੋਈ ਨਹੀਂ ਕਲੀਅਰ ਕਰਦੇ ਆ, ਤੁਹਾਨੂੰ ਫਿਰ ਸੱਦਦੇ ਆ ਉੱਥੇ ਵੀ ਜਿੱਥੇ ਇਹ ਵਾਰਦਾਤ ਹੋਈ।
ਕਹਿੰਦੇ ਬਾਬਾ ਜੀ ਉਹ ਸਾਧੂ ਬਹੁਤ ਚੰਗਾ ਆ, ਵੀ ਸਾਡੀ ਮਾਂ ਦੀ ਨਿਗਾਹ ਚੱਲ ਗਈ ਸੀ, ਉਹ ਨਿਗਾਹ ਸਾਡੀ ਮਾਂ ਦੀ ਉਹਨੇ ਸਾਧੂ ਨੇ ਲਿਆ ਦਿੱਤੀ ਆ, ਵੀ ਬਾਬਾ ਜੀ ਤੁਸੀਂ ਵੀ ਕੁਛ ਪੁੱਛ ਲਓ ਇਹਨਾਂ ਦੇ ਕੋਲੋਂ। ਤੇ ਵੀ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਆ ਤੁਸੀਂ, ਉਹਨਾਂ ਨੇ ਰੁਮਾਲ ਲੈ ਲਓ।
ਰੁਮਾਲ ਲੈ ਲਓ।
ਉਹਨਾਂ ਨੇ ਆਪਣਾ ਸੋਨਾ ਲਾਹ ਕੇ ਉਹ ਉਹਨਾਂ ਨੇ ਮੁੰਡੇ ਨੇ ਉਹ ਬਾਬਾ ਜੀ ਦੇ, ਤਾਂ ਬਾਬਾ ਜੀ ਗਾਲਾਂ ਕੱਢਣ ਲੱਗ ਪਏ, ਕਹਿੰਦਾ ਤੁਹਾਨੂੰ ਮੈਂ ਇੰਨਾ ਕੁ ਦੇ ਤਾਂ ਤੁਸੀਂ ਚੱਲ ਜਾਓ।
ਹਾਂ, ਉਹਨੂੰ ਫੇਰ ਫੜਾਤਾ।
ਤੇ ਜਦੋਂ ਉਹਨਾਂ ਨੇ ਵੀ ਤੁਸੀਂ ਆਪਣਾ ਵੀ ਸੋਨਾ ਲਾਹ ਦਿਓ, ਤੁਸੀਂ ਬਾਬਾ ਜੀ ਨੂੰ ਦੇ ਦਿਓ। ਉਹਨਾਂ ਚੈਨ ਵੀ ਲਾ ਲਈ, ਕੰਨਾਂ 'ਚ ਬਾਲੀਆਂ ਵੀ ਲਾ ਲਈਆਂ, ਇਹਨਾਂ ਦਾ ਵੀ ਸਾਰਾ ਕੁਝ ਲਾ ਲਿਆ, ਰੁਮਾਲ 'ਚ ਰੱਖਤਾ।
ਜਦੋਂ ਰੁਮਾਲ ਖੋਲਿਆ ਖਾਲੀ।
ਤੇ ਅਸੀਂ ਰੁਮਾਲ 'ਚ ਉਹਨਾਂ ਨੇ ਉਹ ਰੁਮਾਲ ਰੱਖ ਲਿਆ ਹੈ, ਦੂਜਾ ਰੁਮਾਲ ਸਾਨੂੰ ਦੇ ਦਿੱਤਾ ਆ।
ਯਾਨੀ ਕਿ ਇਹ ਪਲਾਨ ਦੇ ਨਾਲ ਹੀ ਆਏ ਸੀ ਪਹਿਲੇ ਬਾਬੇ ਦੇ ਨਾਲ ਪਿੱਛੋਂ ਬੰਦੇ?
ਪਹਿਲੇ ਪਿੱਛੋਂ ਲੱਗੇ ਆ, ਪਰ ਉਹ ਬਾਬੇ ਨਾਲ ਰਲੇ ਆ ਬੰਦੇ।
ਪਿੱਛੋਂ ਹੀ ਲੱਗੇ ਆ ਸਾਡੇ ਉਹ ਬਾਬੇ ਨਾਲ ਰਲਿਓ। ਜਦ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਰੁਮਾਲ ਖਾਲੀ ਸੀਗਾ।
ਤੁਸੀਂ ਜਦੋਂ ਰੁਮਾਲ ਖੋਲਿਆ, ਹਾਲਤ ਬੇਹੋਸ਼ੀ ਦੀ ਹੋ ਗਈ ਸੀ ਤੁਹਾਡੀ, ਜਿਹੜਾ ਪਤਾ ਨਹੀਂ
ਹਾਂਜੀ, ਉਹ
ਆਹ ਸੁੰਨ
ਲੱਗਾ?
ਸਾਨੂੰ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ।
ਹੋਇਆ ਸੀ ਸਰੀਰ, ਪਤਾ ਨਹੀਂ ਲੱਗਾ।
ਅਸੀਂ ਅੱਗੇ ਜਾ ਕੇ ਖੋਲਿਆ ਤਾਂ ਉਹਨਾਂ ਨੇ ਰੁਮਾਲ ਵਿੱਚ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਉੱਥੇ ਮੋੜ ਕੇ ਫੇਰ ਪੱਕੇ ਦਾ ਬੰਨ ਨੂੰ ਆ ਗਏ। ਉਹ ਬਾਬਾ ਪਤਾ ਨਹੀਂ ਕਿੱਧਰ ਚਲ ਗਿਆ।
ਉਹ
ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ ਉਹਨੇ ਮੌਕੇ ਤੇ ਕੁਛ?
ਨਹੀਂ, ਕੁਛ ਨਹੀਂ ਦਿੱਤਾ।
ਕੁਝ ਨਹੀਂ ਦਿੱਤਾ ਸਾਨੂੰ, ਬਸ ਆਹੀ ਦਿੱਤੀ ਸਾਨੂੰ ਭੰਗ ਇਕੱਲੀ ਉਹਨਾਂ ਨੇ।
ਅੱਛਾ ਜੀ, ਠੀਕ। ਤੇ ਕੀ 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 ਪਾਇਆ ਤੁਸੀਂ ਗਲ ਦੇ ਵਿੱਚ ਜਿਹੜਾ ਲੈ ਗਿਆ ਉਹ?
ਅਸੀਂ ਸਭ ਮੇਰੀ ਚੈਨ ਸੀ 1.75 ਤੋਲੇ ਦੀ ਤੇ ਕੰਨਾਂ ਦੀਆਂ ਬਾਲੀਆਂ ਸੀਗੀਆਂ ਅੱਧੇ ਅੱਧੇ ਤੋਂ ਬਈ ਸਿੰਗੀ ਸੀ ਬਾਬਾ ਜੀ ਦੀ।
ਵਿੱਚ ਸਿੰਗੀ ਸੀ ਬਾਬੇ ਦੀ
ਤੇ ਗਏ ਪਤਾ ਲੱਗਾ ਕਿੱਧਰ ਗਏ ਬੰਦੇ ਮੁੜ ਕੇ ਦੁਬਾਰਾ?
ਉਹ jalandhar ਨੂੰ ਚੱਲ ਗਏ ਬਾਬਾ ਜੀ, ਉਹ ਇੱਧਰ ਨੂੰ ਪੱਕੇ ਰੱਬ ਨਾਲ ਨੂੰ ਮੁੜ ਗਿਆ।
jalandhar ਰੋਡ ਤੇ, ਤੇ ਬਾਬਾ ਇੱਧਰ ਨੂੰ ਫਗਵਾੜਿਆਂ ਨੂੰ ਆਉਂਦਾ ਗਿਆ ਅੱਡੇ ਵੱਲ ਨੂੰ।
ਓਕੇ।
ਠੀਕ ਹੈ।
ਹਾਂ।
ਹਾਂਜੀ।
ਦੱਸ ਦਈਏ ਕਿ ਇਸ ਢੋਂਗੀ ਬਾਬੇ ਨੇ 2-3 ਹੋਰ ਸਾਥੀਆਂ ਨਾਲ ਮਿਲ ਕੇ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਸੀ, ਇਹਨਾਂ ਨੇ ਗਿਰੋਹ ਬਣਾਇਆ ਹੋਇਆ ਜੋ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਨੇ। ਤਾਂ ਅਜਿਹੇ ਅਨੇਕਾਂ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ, ਪਰ ਲੋੜ ਆ ਲੋਕਾਂ ਨੂੰ ਸਮਝਣ ਦੀ ਕਿ ਜੇਕਰ ਤੁਹਾਨੂੰ ਰਸਤੇ ਵਿੱਚ ਅਜਿਹਾ ਕੋਈ ਢੋਂਗੀ ਜਾਂ ਕੋਈ ਵੀ ਤੁਹਾਨੂੰ ਅਣਜਾਣ ਵਿਅਕਤੀ ਮਿਲਦਾ ਤਾਂ ਕਦੇ ਵੀ ਉਸਦੇ ਭਰੋਸਾ ਨਾ ਕਰੋ, ਕਿਤੇ ਬਾਅਦ ਦੇ ਵਿੱਚ ਪਛਤਾਵਾ ਪੱਲੇ ਪੈ ਜਾਵੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।